ਇੱਕ ਤਾਂ ਵੀ ਆ ਗਿਆ ਉੱਨੀ ਸੌ ਇਕਿਆਸੀ ਮਾਡਲ, ਦੂਜਾ ਆ ਗਿਆ ਪੁੱਠੇ ਗੇਅਰਾਂ ਦੇ ਵਿੱਚ, ਤੀਜਾ ਆ ਗਿਆ ਬਈ ਨੰਬਰ ਸ਼ਾਰਟ।
ਇਕਿਆਸੀ ਮਾਡਲ ਹੈ, ਪੁੱਠੇ ਗੇਅਰਾਂ ਦੇ ਵਿੱਚ, ਨੰਬਰ ਸ਼ਾਰਟ ਆ ਗਿਆ ਜੀ
ਇੰਨੀਆਂ ਚੀਜ਼ਾਂ ਵੀ ਇਕੱਠੀਆਂ ਨਹੀਂ ਮਿਲਦੀਆਂ ਹੁੰਦੀਆਂ। ਇੰਜਣ ਉਂਜਣ ਕਿਵੇਂ ਆ ਬਈ ਇਹਦਾ?
ਬਾਈ। ਇੰਜਨ ਜਮਾ ਦਾਣੇ ਦੇ ਆ।
ਪੱਕੀ ਗੱਲ ਹੈਗੀ?
ਮਹਾ ਤੁਸੀਂ ਆਪਾਂ ਸਟਾਰਟ ਕਰਕੇ ਦਿਖਾ ਦਿੰਦੇ ਆ।
ਘਰ ਸਟਾਰਟ। ਠੀਕ ਆ। ਲੈ ਬਈ ਕਹਿ ਅੱਧੀ ਕਿੱਕ ਤੇ ਸਟਾਰਟ ਮੇਰਾ ਬੁਲਟ, ਹੋਰ ਦੱਸ ਕੀ ਭਾਲਦੀ।
ਪਹਿਲੀ ਕਿੱਕ ਸਟਾਰਟ ਆ ਬਾਈ। ਅਸਲ ਬਾਈ ਜਿਹੜੇ ਨੇ ਬੁਲਟ ਲੈਣਾ ਉਹ ਐਵਰੇਜ ਨਹੀਂ ਦੇਖਦਾ, ਠੀਕ ਹੈ ਜੀ।
ਸਹੀ ਗੱਲ ਹੈਗੀ। ਹੂੰ ਹੂੰ
ਪਰ ਆਪਾਂ ਦੱਸ ਦਿੰਦੇ ਆ ਫਿਰ ਵੀ ਚਾਲੀ ਵਾਂਗੂ ਇਹ ਐਵਰੇਜ ਦੇ ਜਾਂਦਾ
ਲੈ ਵੀ ਮਿੱਤਰੋ, ਯਾਰੀ ਤੇ ਬੁਲਟ ਨਾ ਜਿੰਨੀ ਪੁਰਾਣੀ ਹੋਊਗੀ ਓਨੀ ਚੰਗੀ ਆ। ਕਿਉਂ ਸੋਨੂੰ ਬਈ?
ਬਾਈ। ਜਮਾ ਜਾਇਜ਼ ਗੱਲ ਆ ਬਾਈ।
ਹਾਂ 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 ਵਧੀਆ ਹੋਊਗੀ, ਉਹੀ ਗੱਲ ਬੁਲਟ ਦੀ ਆ।
ਕਹੋ ਜਿੰਨੀ ਪੁਰਾਣੀ ਯਾਰੀ ਹੋਊ ਉਨੀ ਪੱਕੀ ਹੋਊ ਤੇ ਵਧੀਆ ਹੋਊ। ਹਾਂ, ਤੇ ਉਹੀ ਗੱਲ ਬੁਲਟ ਤੇ ਢੁਕਦੀ ਆ ਜਮਾ ਬਾਈ।
ਹਾਂ ਸਹੀ ਗੱਲ ਬਈ, ਜਿੰਨਾ ਬਈ ਇਹ ਪੁਰਾਣਾ ਹੁੰਦਾ ਜਾਊਗਾ ਇਹਦੀ ਡਿਮਾਂਡ ਓਨੀ ਵੱਧਦੀ ਜਾਂਦੀ ਹੈਗੀ।
ਇਹਦੀ ਡਿਮਾਂਡ ਪੂਰੀ ਹੁੰਦੀ ਨਹੀਂ ਬਾਈ।
ਇਹ ਬੰਦਾ ਗਾ ਲਗਭਗ ਚਾਲੀ ਤੋਂ ਪੰਜਾਹ ਬੰਦਿਆਂ ਨੂੰ ਬਈ ਬੁਲਟ ਦੇ ਉੱਪਰ ਬਿਠਾਤਾ। ਕਿਉਂ ਬਈ ਤੁਹਾਨੂੰ
ਬਾਈ ਜਮਾ ਜਮਾ ਨਾਲ ਜਾਇਜ਼ ਰੇਟਾਂ 'ਚ ਬਾਈ।
ਇਹ ਗੱਲ ਕੀ ਹੈ ਬਈ? ਇਹ ਇੱਧਰ ਕਿਵੇਂ ਆ ਗਏ ਬੁਲਟ ਵਾਲੇ ਪਾਸੇ?
ਬਾਈ ਉਹ ਐ ਆ, ਆਪਾਂ ਨੂੰ ਸੀਗਾ ਆਪ ਨੂੰ ਸ਼ੌਂਕ ਆ ਬੁਲਟ ਦਾ।
ਹੂੰ ਬੁਲਟ ਦਾ, ਠੀਕ ਆ।
ਮੈਂ ਚਲਾਉਣ ਲੱਗ ਗਿਆ ਲਿਆ ਕੇ, ਤਾਂ ਇੱਕ ਦੋ ਬੰਦਿਆਂ ਨੇ ਮੰਗੇ ਆਪਣੇ ਮਿੱਤਰਾਂ ਨੇ, ਉਹਨਾਂ ਨੂੰ ਉਹੇ ਜਿਹੇ ਰੇਟ 'ਚ ਆਪਾਂ ਲਿਆ ਕੇ ਦੇ ਤੇ ਫਾਇਦਾ ਕਰਾਤਾ ਪੂਰਾ ਵਧੀਆ ਜਾਇਜ਼ ਰੇਟ 'ਚ ਚੰਗੀ ਚੀਜ਼ ਦਵਾਤੀ।
ਹੂੰ ਹੂੰ ਠੀਕ ਠੀਕ ਆ, ਜਾਇਜ਼ ਰੇਟ ਦੇ ਵਿੱਚ।
ਉਹ ਜਦੋਂ ਦੋ ਤਿੰਨ ਬੰਦਿਆਂ ਨੂੰ ਉਹਨਾਂ ਨੂੰ ਉਹਨਾਂ ਨੇ ਗਾਹਾਂ ਦੱਸ ਪਾਤੀ, ਜਦੋਂ ਆਏ ਉਹਨਾਂ ਨੇ ਆਪ ਹੀ ਮਤਲਬ ਆਪਾਂ ਨੂੰ ਧੱਕਾ ਲਾਤਾ ਤੇ ਹੁਣ ਇਧਰਲੇ ਪਾਸੇ ਹੀ ਆ ਗਏ
ਠੀਕ ਆ ਜੀ। ਗਾਹਾਂ ਦਸ ਪਾ ਦੀ ਜੀ। ਲੈ ਵੀ ਜਾਣੀ ਕਿ ਬਈ ਲਗਭਗ ਚਾਲੀ ਤੋਂ ਪੰਜਾਹ ਬੁਲਟ ਇਹ ਬਾਈ ਵੇਚ ਚੁੱਕਿਆ ਹੈਗਾ ਨਾ। ਠੀਕ ਹੈ ਜੀ। ਕਿੰਨੇ ਸਾਲ ਹੋ ਗਏ ਬਈ ਇਹ ਕੰਮ ਕਰਦੇ ਨੂੰ?
ਬਾਈ। ਸਾਲ ਕਿਹੜੇ ਹੋਏ ਨੇਗੇ, ਸਾਰੇ ਚਾਰ ਮਹੀਨੇ ਹੋਏ ਨੇ, ਚਾਰ ਮਹੀਨੇ 'ਚ।
ਅੱਛਾ ਜੀ, ਚਾਰ ਮਹੀਨੇ ਦੇ ਵਿੱਚ ਇੰਨਾ ਕੰਮ ਕਰਤਾ।
ਹੋਰ ਬਾਈ
ਲੈ ਵੀ ਜਾਣੀ ਕਿ ਬਈ ਬੁਲਟ ਇੰਨਾ ਘੈਂਟ ਲੈ ਕੇ ਆਉਂਦਾਗਾ ਵੀ ਹੱਥੋਂ ਹੱਥ ਵਿਕ ਜਾਂਦਾਗਾ।
ਬਾਈ ਜਮਾ ਜਮਾ
ਤੇ ਅੱਜ ਜਿਹੜੀ ਚੀਜ਼ ਆਈ ਆ ਬਈ ਕੋਕਾ ਪੀਸ ਆ ਜਮਾ।
ਜਮਾ ਕੋਕਾ ਬਾਈ।
ਕਿੰਨਾ ਮਾਡਲ ਆ ਬਈ ਇਹ?
ਇਹ ਉੱਨੀ ਸੌ ਇਕਿਆਸੀ ਮਾਡਲ ਆ ਬਾਈ, ਜਮਾ ਅੰਟੀਕ ਪੀਸ ਹੈਗਾ।
ਹਾਂਜੀ।
ਤੇ ਤੁਸੀਂ ਐ ਮੰਨ ਕੇ ਚੱਲੋ ਵੀ ਇਹਦੇ ਨਾਲ ਨਾਲ ਜੇ ਆਪਾਂ ਆਖੀਏ ਵੀ ਪੁੱਠੇ ਗੇਰਾਂ ਵਾਲੇ ਦੀ ਡਿਮਾਂਡ ਵੱਧ ਹੈ, ਤਾਂ ਇਹਦੇ ਨਾਲ ਇੱਕ ਬਹੁਤ ਹੀ ਘੈਂਟ ਚੀਜ਼ ਦੇ ਦਾਂਗੇ।
ਹੂੰ ਹਾਂ ਹੂੰ ਠੀਕ ਹੈ ਜੀ।
ਇਹ ਇਹਦਾ ਨੰਬਰ, ਇੱਕ ਵਾਰੀ ਬਾਈ ਨੰਬਰ ਦਿਖਾ ਦੀ।
ਨੰਬਰ ਦਿਖਾ ਦੇ ਬਈ।
ਇਹ ਤੁਹਾਨੂੰ ਨੰਬਰ ਵੀ ਦੱਸ ਦਾਂਗੇ ਕਿੱਥੋਂ ਦਾਗਾ।
ਐਚ ਐਚ ਐਨ ਐਨ ਇੱਕ ਸੌ ਤੇਰਾਂ। ਦੇਖ ਬਈ।
ਜੇ ਇਹ ਨੰਬਰ ਬਾਈ ਪੇਡ ਲੈਣਾ ਹੋਵੇ, ਮੈਂ ਕਹਿੰਦਾ ਘੱਟੋ ਘੱਟ ਲੱਖ ਰੁਪਏ ਤੋਂ ਪਲੱਸ ਦਾ ਨੰਬਰ ਹੈ।
ਹਾਂ ਅੱਛਾ ਜੀ।
ਹਾਂ ਜੀ,
ਇੱਕ ਤਾਂ ਵੀ ਆ ਗਿਆ ਉੱਨੀ ਸੌ ਇਕਿਆਸੀ ਮਾਡਲ, ਦੂਜਾ ਆ ਗਿਆ ਪੁੱਠੇ ਗੇਅਰਾਂ ਦੇ ਵਿੱਚ, ਤੀਜਾ ਆ ਗਿਆ ਬਈ ਨੰਬਰ ਸ਼ਾਰਟ।
ਇਕਿਆਸੀ ਮਾਡਲ ਹੈ, ਪੁੱਠੇ ਗੇਅਰਾਂ ਦੇ ਵਿੱਚ, ਨੰਬਰ ਸ਼ਾਰਟ ਆ ਗਿਆ ਜੀ
ਇੰਨੀਆਂ ਚੀਜ਼ਾਂ ਵੀ ਇਕੱਠੀਆਂ ਨਹੀਂ ਮਿਲਦੀਆਂ ਹੁੰਦੀਆਂ ਹਨਾ।
ਜਮਾਂ ਬਾਈ। ਆਪਾਂ ਇੱਕ ਇੱਕ ਕਾਸਟ ਹੀ ਦੇ ਦਾਂਗੇ ਤਾਂ ਇੱਕ ਮੁੱਲ ਚ ਨਾਲੇ
ਤੇ ਅਗਲੀ ਗੱਲ ਆ ਬਈ ਆ ਗਿਆ ਜੈਡ ਬਲੈਕ ਦੇ ਵਿੱਚ ਆ ਗਿਆ ਨਾ, ਸਟੈਂਡਰਡ ਦੇ ਵਿੱਚ।
ਜਮਾਂ ਜੈਡ ਬਲੈਕ ਬਾਈ। ਦੇਖ ਜਮਾਂ ਚਮਕ ਦੇਖ ਤੂੰ ਬਾਈ ਉਵੇਂ।
ਹਾਂ
ਹਜੇ ਤਾਂ ਤੁਸੀਂ ਐ ਮੰਨ ਕੇ ਚੱਲੋ ਵੀ ਉਵੇਂ ਦਾ ਉਵੇਂ ਹੀ ਖੜਾ, ਆਪਾਂ ਇਹਦੀ ਕੋਈ ਕੋਟਿੰਗ ਵਗੈਰਾ ਕੁਝ ਕਰਾਈ ਨਹੀਂ।
ਹਾਂ ਅੱਛਾ।
ਤੇ ਜੇ ਬੰਦਾ ਜੇ ਕੋਈ ਆਖੂਗਾ ਤਾਂ ਉਹ ਕਰਾ ਕੇ ਦੇ ਦਾਂਗੇ, ਤੇ ਐ ਨਾਗ ਦਾ ਬੱਚਾ ਬਣਾ ਕੇ ਦੇ ਦਾਂਗੇ ਆਪਾਂ ਬਾਈ।
ਹੂੰ ਇੰਜਣ ਉਂਜਣ ਕਿਵੇਂ ਆ ਬਈ ਇਹਦਾ?
ਇੰਜਨ ਜਮਾ ਦਾਣੇ ਦੇ ਆ।
ਪੱਕੀ ਗੱਲ ਹੈਗੀ?
ਮਹਾ ਤੁਸੀਂ ਆਪਾਂ ਸਟਾਰਟ ਕਰਕੇ ਦਿਖਾ ਦਿੰਦੇ ਆ।
ਘਰ ਸਟਾਰਟ ਬਈ ਦੇਖਦਾ ਨਾ ਆਪਾਂ ਤੁਹਾਨੂੰ ਬਈ ਇਹਦੀ ਆਵਾਜ਼ ਦਿਖਾਉਣਾ ਵੀ ਆਵਾਜ਼ ਹੈ ਕਿੱਦਾਂ ਦੀ।
ਪੁੱਠੇ ਗੇਰਾਂ ਵਾਲੇ ਦਾ ਬਾਈ ਇੱਕ ਉਹ ਆ ਸਵਾਦ ਸਟਾਰਟ ਕਰਨ ਦਾ ਵੀ ਪਹਿਲਾਂ
ਹਾਂਜੀ ਹਾਂਜੀ ਹਾਂ ਹਵਾ ਕੱਢੋ।
ਡੀਕੰਪਰੈਸ ਕਰਨਾ ਪੈਂਦਾ, ਸਵਾਦ ਆਹ ਚੀਜ਼ ਦੀ ਵੱਧ ਹੈਗਾ, ਠੀਕ ਹੈ ਨਾ ਜੀ।
ਹਾਂਜੀ, ਠੀਕ ਆ। ਉਹ ਲੈ ਬਈ, ਕਹਿੰਦੇ ਅੱਧੀ ਕਿੱਕ ਤੇ ਸਟਾਰਟ ਮੇਰਾ ਬੁਲਟ, ਹੋਰ ਦੱਸ ਕੀ ਭਾਲਦੀ।
ਪਹਿਲੀ ਕਿੱਕ ਸਟਾਰਟ ਆ ਬਾਈ।
ਆਵਾਜ਼ ਦਿਖਾ ਦੇ ਬਈ।
ਆਹ ਦੇਖ ਲਓ ਤੁਸੀਂ ਬਾਈ,
ਲੈ ਵੀ ਦੇਖ ਬਈ, ਇਹ ਹੁੰਦੀ ਹੈਗੀ ਅਸਲੀ ਬੁਲਟ ਦੀ ਆਵਾਜ਼।
ਜਮਾ ਬਾਈ। ਨਾਲੇ ਆਪਾਂ ਬਾਈ ਕੋਈ ਬਾਜ ਬਣਵਾਈ ਨਹੀਂ ਕਿਤੋਂ ਵੀ, ਜਿਹੜਾ ਬਸ ਜਿੰਨਾ ਕੁ ਕਰਨਾ ਆਪਾਂ ਆਪ ਹੀ ਕਰਨਾ ਹੁੰਦਾਗਾ।
ਲੈ ਅੱਛਾ ਜੀ, ਠੀਕ ਆ। ਪਟਾਕੇ ਪੜੂਕੇ ਮਾਰਦਾ ਬਈ ਇਹ?
ਪੁਆਇੰਟ ਦੀ ਨਹੀਂ, ਪਟਾਕੇ ਆਪਾਂ ਬਾਈ ਬੰਦ ਕਰਾ ਦੇ। ਕਈ ਵਾਰ ਕੀ ਹੈ ਨਾ ਵੀ ਕੋਈ ਟਰਾਈ ਲੈਣ ਵਗ ਜਾਂਦਾ ਬੰਦਾ, ਉਰਾਂ ਪਰਾਂ ਹੀ ਲੈ ਗਿਆ ਅਗਲਾ, ਪਟਾਕੇ ਮਰਵਾ ਦਿੰਦੇ ਆ, ਉਹਦਾ ਇੰਜਣ ਨੂੰ ਬੜਾ ਨੁਕਸਾਨ ਹੁੰਦਾ।
ਹੂੰ ਹਾਂਜੀ, ਹੂੰ ਸਹੀ ਗੱਲ ਹੈ ਜੀ।
ਤਾਂ ਕਰਕੇ ਆਪਾਂ ਨਾ ਉਹ ਬੰਦ ਹੀ ਕਰਾਏ ਹੋਏ ਆ।
ਹਾਂ,
ਤੇ ਬਾਜ ਤੁਸੀਂ ਦੇਖ ਹੀ ਸਕਦੇ ਹੋਗੇ, ਸਲੋ ਤੇ ਸਟਾਰਟ ਖੜਾ।
ਇਹ ਮੀਟਰ ਮੂਟਰ ਕਿਵੇਂ ਆ ਬਾਈ? ਮੀਟਰ ਮੂਟਰ ਜੈਨੂਅਨ ਮੀਟਰ ਹੈਗਾ?
ਆਹ ਦੇਖੋ ਬਈ, ਜੈਨੂਅਨ ਮੀਟਰ ਹੈਗਾ। ਜੇ ਤੁਸੀਂ ਹੁਣ ਮਤਲਬ ਤੋਰ ਕੇ ਵੀ ਦੇਖੋਗੇ, ਤੁਹਾਨੂੰ ਚੱਲਦਾ ਮੀਟਰ ਮਿਲੂ।
ਹਾਂ,
ਚੌਦਾਂ ਹਜ਼ਾਰ ਜਮਾ ਜੈਨੂਅਨ ਚੱਲਿਆ ਹੋਇਆ ਇਹ, ਚੌਦਾਂ ਹਜ਼ਾਰ ਇੱਕ ਸੌ ਉਨਾਹਠ ਇੰਨੇ ਹੀ ਚੱਲਿਆ ਬਾਈ ਬਸ।
ਪੱਕੀ ਗੱਲ ਹੈ ਜੀ, ਕਮਾਲ ਦੀ ਗੱਲ ਹੈ ਯਾਰ।
ਕਿਉਂਕਿ ਬਹੁਤ ਟਾਈਮ ਹੋ ਗਿਆ, ਜਿਹੜੇ ਬੰਦੇ ਤੋਂ ਆਪਾਂ ਲੈਤਾ ਸੀਗਾ ਉਹ ਬੰਦਾ ਕਹਿੰਦਾ ਬਾਈ ਮੇਰੇ ਕੋਲ ਬਹੁਤ ਟਾਈਮ ਹੋ ਗਿਆ ਖੜੇ ਨੂੰ, ਆਪਾਂ ਸਰਵਿਸ ਕਰਾਈ ਇਹਦੀ, ਠੀਕ ਹੈ ਜੀ।
ਹਾਂਜੀ, ਹੂੰ ਅੱਛਾ ਜੀ,
ਇੱਕ ਇਹਦਾ ਕੀ ਸੀਗਾ, ਇਹ ਇਕੱਲਾ ਪ੍ਰੈਸ਼ਰ ਬਣਾਉਣੋਂ ਹਟ ਗਿਆ ਸੀਗਾ ਜ਼ਿਆਦਾ ਟਾਈਮ ਖੜਾ ਹੋਣ ਦਾ ਕਰਕੇ, ਉਹ ਕੰਮ ਆਪਾਂ ਕਰਵਾਤਾ।
ਹਾਂ ਠੀਕ ਆ,
ਮਤਲਬ ਹੁਣ ਜਮਾ ਇੱਕ ਨੰਬਰ ਹੈ ਵੀ ਬੰਦੇ ਨੇ ਜਾ ਕੇ ਕੁਝ ਕਰਾਉਣਾ ਹੀ ਨਹੀਂ ਬਾਈ।
ਇੱਕ ਨੰਬਰ ਹੈਗਾ ਹੈਂ। ਠੀਕ ਆ ਜੀ। ਲੈ ਵੀ ਮਿੱਤਰੋ, ਦੇਖ ਸਕਦੇ ਹੋ ਬਾਈ, ਐਵਰੇਜ ਊਵਰੇਜ ਇਹ ਤਾਂ ਪੁੱਛਣ ਦੀ ਵੀ ਲੋੜ ਨਹੀਂ ਹੈ ਨਾ ਬਈ ਪੁਰਾਣਿਆਂ ਦੀ ਤਾਂ।
ਬਾਈ ਅਸਲ ਬਾਈ ਜਿਹੜੇ ਨੇ ਬੁਲਟ ਲੈਣਾ ਉਹ ਐਵਰੇਜ ਨਹੀਂ ਦੇਖਦਾ, ਠੀਕ ਹੈ ਜੀ।
ਸਹੀ ਗੱਲ ਹੈਗੀ।
ਪਰ ਆਪਾਂ ਦੱਸ ਦਿੰਦੇ ਆ ਫਿਰ ਵੀ ਚਾਲੀ ਵਾਂਗੂ ਇਹ ਐਵਰੇਜ ਦੇ ਹੀ ਜਾਂਦਾ ਬਾਈ।
ਹੂੰ ਹੂੰ ਚਾਲੀ ਵਾਂਗੂ ਐਵਰੇਜ ਦੇਈ ਜਾਂਦਾ ਗਾ।
ਹਾਂ, ਮੈਂ ਜਿੰਨਾ ਕੁ ਮੈਂ ਮੋਟਾ ਜਿਹਾ ਹਿਸਾਬ ਲਾਇਆ, ਵੈਸੇ ਮੈਂ ਵੀ ਕਦੇ ਦੇਖੀ ਨਹੀਂ, ਪਰ ਜਿੰਨਾ ਕੁ ਐਸਟੀਮੇਟ ਜਿਹਾ ਲੱਗਾ ਚਾਲੀ ਵਾਂਗੂ ਐਵਰੇਜ ਦੇ ਹੀ ਜਾਂਦਾ ਗਾ।
ਠੀਕ ਆ। ਹੂੰ
ਇੱਕ ਵੀ ਕੋਈ ਨਟ ਜਾਂ ਕੁਛ ਵੀ ਇਦਾਂ ਦੀ ਚੀਜ਼ ਵੀ ਪਵਾਉਣ ਵਾਲੀ ਜਾਂ ਬੰਦਾ ਕੋਈ ਖਰਚ ਕਰੇ ਹੈ ਨਾ ਇੱਕ ਰੁਪਈਆ ਵੀ, ਕੁਛ ਵੀ ਨਹੀਂ ਇਹੋ ਜਿਹਾ ਕੰਮ ਹੈਗਾ ਵੀ ਜਿਹੜਾ ਰੁਪਈਆ ਲਾਵੇ ਤੇ।
ਠੀਕ ਹੈ ਜੀ। ਹੂੰ ਠੀਕ ਹੈ ਜੀ। ਲੈ ਵੀ ਮਿੱਤਰੋ, ਦੇਖ ਸਕਦੇ ਹੋਗੇ, ਪਤੰਦਰ ਲੱਭ ਕੇ ਪਤਾ ਨਹੀਂ ਕਿੱਥੋਂ ਲੈ ਕੇ ਆਉਂਦਾ ਗਾ ਇਹ। ਇਹ ਨੰਬਰ ਕਿੱਥੇ ਦਾ ਬਈ, ਜੇ ਆਪਾਂ ਨੰਬਰ ਦੀ ਗੱਲਬਾਤ ਕਰੀਏ?
ਬਾਈ ਇਹ ਨੰਬਰ ਨਾ ਬਾਈ ਅਸਲ ਅਸੀਂ ਆ ਗਏ ਜਮਾ ਸਰਸੇ ਦੀ ਹੱਦ ਤੇ, ਇੱਥੇ ਸਰਸਾ ਜ਼ਿਲ੍ਹਾ ਹੀ ਆ ਸਾਰਾ ਨਾਲ, ਠੀਕ ਹੈ ਜੀ।
ਸਾ ਠੀਕ ਆ, ਠੀਕ ਠੀਕ ਆ ਆਪ ਠੀਕ ਆ।
ਅਸੀਂ ਹੱਦ ਤੇ ਆਂਗੇ, ਸਾਡੇ ਤੋਂ ਪੰਜ ਕਿਲੋਮੀਟਰ ਬਾਅਦ ਹਰਿਆਣਾ ਸਟਾਰਟ ਹੋ ਜਾਂਦਾ, ਤੇ ਇਹ ਸਰਸੇ ਦਾ ਨੰਬਰ ਆ ਬਾਈ ਲੋਕਲ, ਠੀਕ ਹੈ ਜੀ।
ਅੱਛਾ, ਸਰਸੇ ਨੰਬਰ ਆ, ਠੀਕ।
ਜਿਵੇਂ ਆਪਣੇ ਪੰਜਾਬ ਦੇ ਆਉਂਦੇ ਸੀ P B X, P U X, ਉੱਦਾਂ ਇਹ ਸਰਸੇ ਦਾ ਨੰਬਰ ਆ ਜੀ ਛੋਟਾ।
ਹੂੰ ਹੂੰ ਠੀਕ, ਐ ਚੱਲ ਹਰਿਆਣੇ ਵਾਲਾ ਆ ਗਿਆ ਇਹ।
ਹਾਂਜੀ ਹਾਂਜੀ ਹਾਂਜੀ।
ਠੀਕ ਆ।
ਤੇ ਬੁਲਟ 'ਚ ਕੋਈ ਕਮੀ ਪੇਸ਼ੀ ਨਹੀਂ ਬਾਈ, ਜਿਹੜੀ ਚੀਜ਼ ਹੋਊ ਦੇਖੋ ਆਪਾਂ ਦੱਸ ਕੇ ਦਿੰਨੇ ਹੁੰਨੇ ਆਗੇ, ਕਿਉਂਕਿ ਬੰਦਾ ਐਂ ਹੈਗਾ ਆਪਦਾ ਸ਼ੌਂਕ ਉਹਨੇ ਆਹ ਪੂਰਾ ਕਰਨਾ ਹੁੰਦਾ, ਜਾ ਕੇ ਆਪਦਾ ਕੰਮ ਕਰਾਊਗਾ, ਪਰ ਇਹਦਾ ਕੁਝ ਵੀ ਨਹੀਂ ਕਰਾਉਣਾ ਬਾਈ।
ਹੂੰ ਠੀਕ ਆ ਜੀ। ਹੂੰ ਠੀਕ ਆ। ਇਹ ਵੀ ਕੁਛ ਵੀ ਨਹੀਂ ਕਰਾਉਣਾ ਹੈਗਾ, ਬਸ ਆਓ ਤੇ ਚਲਾਓ ਬਈ। ਠੀਕ ਹੈ ਜੀ, ਸਰਵਿਸ ਸਰਵਿਸ ਹੋਈ ਹੋਈ ਆ।
ਹਾਂ, ਟਰਾਈ ਲਓ। ਆਪਾਂ ਬਾਈ ਪਤਾ ਕੀ ਆ, ਜਿੰਨੇ ਹੁਣ ਤੱਕ ਬੁਲਟ ਵੇਚੇ ਆਪਾਂ ਆਪਾਂ ਕਿਸੇ ਦੇ ਵੀ ਲਵੇ ਹੋ ਕੇ ਡੀਲ ਨਹੀਂ ਕਰੀ।
ਹੂੰ ਹੂੰ
ਅਗਲੇ ਨੂੰ ਕਹਿ ਦਿੰਦੇ ਵੀ ਲੈ ਬਾਈ ਟਰਾਈ ਮਾਰ ਲਾ, ਚੈੱਕ ਕਰ ਲਾ, ਉਹਦੀ ਜਦੋਂ ਤਸੱਲੀ ਹੋ ਜਾਂਦੀ ਹੈ ਬੰਦਾ ਆਪ ਆ ਕੇ ਆਪਣੇ ਕੋਲੇ ਡੀਲ ਕਰਦਾ ਵੀ ਹਾਂ ਬਾਈ ਦੱਸ ਕਿਵੇਂ ਕਰਨਾ।
ਠੀਕ ਆ। ਹੂੰ ਠੀਕ ਹੈ ਜੀ। ਆਉਣਾ ਕਿੱਥੇ ਪਊਗਾ ਜੇ ਆਪਾਂ ਆਉਣ ਦੀ ਗੱਲਬਾਤ?
ਪਿੰਡ ਫੱਤਾ ਮਾਲੋਕਾ ਬਾਈ, ਡਿਸਟ੍ਰਿਕਟ ਮਾਨਸਾ।
ਠੀਕ ਆ।
ਵੈਸੇ ਕੀ ਆ, ਚੱਲ ਤੁਹਾਨੂੰ ਤਾਂ ਪਤਾ ਹੀ ਆ ਬਾਈ ਹਨਾ, ਆਪਣਾ YouTube ਦਾ ਕੰਮ ਵੀ ਆ, ਚੈਨਲ ਸੇਲ ਪਰਚੇਜ ਵਗੈਰਾ ਦਾ, ਉਹਦਾ ਕਰਕੇ ਆਪਾਂ ਨੂੰ ਉਰਾਂ ਪਰਾਂ ਬਾਹਰ ਥੋੜਾ ਕੰਮ ਹੁੰਦਾ ਰਹਿੰਦਾ ਗਾ।
ਹੂੰ ਹੂੰ ਠੀਕ ਆ। ਠੀਕ ਹੈ ਜੀ।
ਨੰਬਰ ਆਪਾਂ ਸਕਰੀਨ ਤੇ ਤੁਸੀਂ ਦੇ ਦਿਓ, ਠੀਕ ਹੈ ਜੀ।
ਹੂੰ
ਤੁਸੀਂ ਫੋਨ ਕਰਕੇ ਜਾਂ ਤੁਸੀਂ ਆਪਦਾ ਬੁਲਟ ਵੇਚਣਾ ਗਾ ਤਾਂ ਵੀ ਤੁਸੀਂ ਆਪਾਂ ਨੂੰ ਦੱਸ ਸਕਦੇ ਹੋ।
ਹੂੰ ਠੀਕ ਆ, ਵੇਚ ਵੀ ਸਕਦੇ ਹੋ ਕਿ ਲੈ ਵੀ ਸਕਦੇ ਹੋ, ਮਰਜ਼ੀ ਕਰਦਾ।
ਹਾਂ ਬਾਈ, ਆਪਾਂ ਵਿੱਚ ਪੈ ਕੇ ਵਿਕਾ ਦਾਂਗੇ। ਕਈ ਵਾਰ ਕੀ ਆ, ਬੰਦੇ ਨੂੰ ਅਰਜੈਂਟ ਲੋੜ ਹੁੰਦੀ ਆ ਹਨਾ, ਤੇ ਜ਼ਿਆਦਾਤਰ ਬੰਦਿਆਂ ਦੀ ਕੀ ਆ, ਘਰੇ ਹੀ ਖੜੇ ਰਹਿੰਦੀ ਆ ਚੀਜ਼, ਤਾਂ ਕਰਕੇ।
ਠੀਕ ਹੈ। ਹਾਂ ਠੀਕ ਹੈ ਜੀ। ਟਾਇਰ ਟੂਰ ਕਿਵੇਂ ਨੇ ਬਾਈ, ਨਾਲ ਦੇ ਨੇ ਕਿ ਕਿਵੇਂ ਕੀ?
ਨਹੀਂ, ਨਾਲ ਦੇ ਨਹੀਂ ਬਾਈ, ਇਹ ਉੱਨੀ ਦੇ ਵਿੱਚ ਪਾਏ ਹੋਏ ਨੇਗੇ ਟਾਇਰ।
ਠੀਕ, ਉਹ ਸੁੱਕ ਗਏ ਹੋਣਗੇ ਨਾ, ਪੁਰਾਣੇ ਹੋ ਜਾਂਦੇ ਨੇ ਬਾਹਲੇ ਜ਼ਿਆਦਾ।
ਹਾਂ, ਕਿਉਂਕਿ ਜ਼ਿਆਦਾ ਪੁਰਾਣਾ ਹੋਊਗਾ ਤਾਂ ਉਹ ਮਤਲਬ ਉਹ ਹੋ ਜਾਂਦਾ ਗਾ, ਸੁੱਕ ਕੇ ਖਰਾਬ ਹੋ ਜਾਂਦਾ ਗਾ।
ਹੂੰ ਟਾਇਰ ਖਰਾਬ ਹੋ ਜਾਂਦਾ।
ਜਿਹੜਾ ਤਾਂ ਹੁਣ ਚੰਗਾ ਕੇਅਰ ਦੇ ਵਿੱਚ ਹੋਵੇ ਉਹ ਤਾਂ ਨਹੀਂ ਸੁੱਕਦਾ ਬਾਈ, ਤੇ ਪਰ ਐਂ ਵੀ ਸੁੱਕ ਜਾਂਦਾ।
ਠੀਕ ਆ,
ਇਹ ਦੋ ਹਜ਼ਾਰ ਉੱਨੀ ਵੇਲੇ ਦੇ ਪਾਏ ਹੋਏ ਆ ਟਾਇਰ ਦੋਨੇ।
ਠੀਕ ਠੀਕ ਆ ਜੀ,
ਪਿਛਲਾ ਤਾਂ ਤੁਸੀਂ ਐਂ ਦੇਖੋ ਚੱਲੇ ਹੀ ਨਹੀਂ ਕੁਛ ਨਹੀਂਗਾ, ਤੇ ਏਰੀਆ ਉਹ ਰਫ ਸੀਗਾ ਤਾਂ ਕਰਕੇ ਮੂਹਰਲੇ ਟਾਇਰ ਦੀ ਥੋੜੀ ਜਿਹੀ ਹਾਲਤ ਬਸ ਡਾਊਨ ਹੈ, ਤੇ ਨਹੀਂ ਪਿਛਲਾ ਨਾਲ ਦਾ ਹੀ ਹੈ ਇਹਦੇ ਟਾਇਰ।
ਸਹੀ ਗੱਲ ਆ। ਹੂੰ ਚਲੋ ਕੋਈ ਨਾ। ਇਹ ਵੇਚਣਾ ਕਿੰਨੇ ਦਾ ਬਾਈ, ਜੇ ਵੇਚਣ ਦੀ ਗੱਲਬਾਤ ਕਰੀਏ?
ਬਾਈ ਜਮਾ ਜਾਇਜ਼ ਜਾਇਜ਼ ਇੱਕੋ ਰੇਟ ਹੈਗਾ, ਨਿੱਕਾ ਮੋਟਾ ਮਾਨਤਾਨ ਬੰਦੇ ਦਾ ਪਏ ਕਰਾਂਗੇ ਵੀ ਉਹਨੂੰ ਘਰ ਤੱਕ ਤੇਲ ਨਹੀਂ ਪਵਾਉਣਾ ਪੈਂਦਾ, ਘਰ ਤੱਕ ਆਪਣੇ ਤੇਲ ਤੇ ਹੀ ਜਾਊਗਾ।
ਹੂੰ ਹੂੰ ਠੀਕ ਹੈ ਜੀ, ਠੀਕ ਹੈ ਜੀ।
ਆਪਾਂ ਕਦੇ ਘੱਟ ਰੱਖਿਆ ਨਹੀਂ ਇਹ 'ਚ, ਠੀਕ ਹੈ ਜੀ।
ਹੂੰ ਠੀਕ ਘੱਟ ਵਾਲਾ ਕੰਮ ਵੀ ਨਹੀਂ ਬਾਈ, ਜਿਹਨੇ ਬਾਈ ਬੁਲਟ ਰੱਖਣਾ ਨਾ ਟੈਂਕੀ ਫੁੱਲ ਰੱਖੋ, ਸਿੱਧੀ ਜਿਹੀ ਗੱਲ ਆ।
ਹਾਂ, ਆਪਾਂ ਤਾਂ ਘੱਟ ਵਾਲਾ ਕੰਮ ਹੀ ਨਹੀਂ, ਹਾਂ ਆਪਾਂ ਘੱਟ ਰੱਖਿਆ ਨਹੀਂ ਬਾਈ।
ਹੂੰ ਹੂੰ
ਦੂਜੀ ਗੱਲ ਰਹੀ ਬਾਈ, ਨਿੱਕਾ ਮੋਟਾ ਮਾਨਤਾਨ ਬੰਦੇ ਦਾ ਕਰਾਂਗੇ, ਕਿਉਂਕਿ ਦੂਰੋਂ ਆਉਂਦਾ ਅਗਲਾ, ਕੋਈ ਵੀ ਦੇਖਣ ਆਉਂਦਾ ਹਨਾ, ਤੇ ਜਮਾ ਜਾਇਜ਼ ਜਾਇਜ਼ ਸੱਤਰ ਹਜ਼ਾਰ ਦਾ ਆਪਾਂ ਇਹ ਬੁਲਟ ਦੇ ਦਾਂਗੇ ਜੀ।
ਹੂੰ ਹਾਂ ਸਹੀ ਗੱਲ ਆ। ਲੈ ਵੀ ਲੱਖ ਤੋਂ ਥੱਲੇ ਆਗਾ, ਸੱਤਰ ਹਜ਼ਾਰ ਰੁਪਏ ਦਾ ਬਾਈ, ਪੁਰਾਣਾ ਗਾ, ਉੱਨੀ ਸੌ ਇਕਿਆਸੀ ਮਾਡਲ, ਪੁੱਠੇ ਗੇਰਾਂ ਤੇ ਛੋਟਾ ਨੰਬਰ ਹੈਗਾ ਤੇ ਸਟੈਂਡਰਡ ਆਰ ਸੀ ਮਿਲ ਜੂਗੀ।
ਇਕਿਆਸੀ ਮਾਡਲ, ਆਰ ਸੀ ਮਿਲ ਜੂ ਬਾਈ।
ਠੀਕ ਆ,
ਹਾਂਜੀ, ਸੇਲ ਲੈਟਰ ਦੇ ਨਾਲ ਆਪਾਂ ਆਰ ਸੀ ਦੇਵਾਂਗੇ।
ਠੀਕ ਆ ਜੀ। ਲੈ ਵੀ ਕਾਗਜ਼ ਪੱਤਰ ਵੀ ਬਾਈ ਜੀ ਨਾਲ ਮਿਲਣਗੇ ਜੋ ਹੈਗੇ ਨੇ। ਠੀਕ ਹੈ ਜੀ।
ਹਾਂ, ਜੋ ਜਿੰਨਾ ਕਿ ਚਲੋ ਆਪਾਂ ਲੈਤਾ ਬਾਈ, ਉਹ ਉਹੀ ਹਿਸਾਬ ਹਨਾ ਅੱਗੇ ਦੇ ਦਾਂਗੇ ਆਪਾਂ।
ਹਾਂ ਹੂੰ ਲੈ ਵੀ ਸਿਰਫ ਸੱਤਰ ਹਜ਼ਾਰ ਰੁਪਏ ਦੇ ਵਿੱਚ ਬਾਈ ਬੁਲਟ ਤੁਸੀਂ ਲੈ ਕੇ ਜਾ ਸਕਦੇ ਹੋ। ਬਾਕੀ ਸਕਰੀਨ ਤੇ ਨੰਬਰ ਹੈਗਾ, ਤਾਂ ਤੁਸੀਂ ਬਾਈ ਜੀ ਆ ਸਕਦੇ ਹੋਗੇ ਸਰਦੂਲਗੜ੍ਹ ਦੇ ਕੋਲੇ ਪਿੰਡ ਫੱਤਾ ਮਾਲਕ।
ਹਾਂਜੀ ਹਾਂਜੀ।
ਹਾਂਜੀ
ਆ ਜੇ ਬੰਦਾ ਕੋਈ ਇੱਧਰਲੇ ਪਾਸੋਂ ਆਉਂਦਾ ਬਾਈ, ਮਾਨਸਾ ਵਾਲੀ ਸਾਈਡੋਂ, ਤਾਂ ਉਹਨੂੰ ਪਹਿਲਾਂ ਭਾਖੜਾ ਆਊਗੀ, ਯਾਦ ਰੱਖਿਓ ਆਹ ਭਾਖੜਾ ਇਦੋਂ ਪਹਿਲਾਂ ਆਉਂਦੀ ਨੀ ਗੀ, ਭਾਖੜਾ ਤੋਂ ਅਗਲਾ ਪਿੰਡ ਹੀ ਆਪਣਾ ਗਾ, ਮੇਨ ਰੋਡ ਦੇ ਉੱਤੇ ਪਿੰਡ ਆ ਜੀ।
ਹਾਂ ਜੀ, ਹਾਂਜੀ ਭਾਖੜਾ ਹੋਊਗਾ, ਦਿਖਾ ਦੇ ਭਾਖੜਾ ਵੀ। ਠੀਕ ਹੈ ਜੀ। ਲੈ ਵੀ ਮਿੱਤਰੋ ਆ ਜਾਓ, ਜੇ ਕਿਸੇ ਵੀ ਮੇਰੇ ਵੀਰ ਨੂੰ ਬਈ ਬੁਲਟ ਚਾਹੀਦਾ ਹੋਊਗਾ ਤਾਂ ਸਕਰੀਨ ਤੇ ਨੰਬਰ ਹੈਗਾ, ਤੁਸੀਂ ਕਾਲ ਕਰਕੇ ਪਤਾ ਕਰ ਸਕਦੇ ਹੋ। ਠੀਕ ਆ ਸੁਣੋ ਬਾਈ, ਧੰਨਵਾਦ ਜੀ। ਲਓ ਜੀ ਮਿੱਤਰੋ ਆ ਜਾਓ ਨਾ, ਇੱਕੇ ਆਗਾ ਪੁਰਾਣਾ ਇਹਦੇ ਵਿੱਚ ਆ, ਪੁੱਠੇ ਗੇਅਰ ਦੇ ਵਿੱਚ ਆ, ਛੋਟੇ ਨੰਬਰ ਵਾਲਾ।
ਬਾਕੀ ਜੇ ਕਿਸੇ ਦੀ ਡਿਮਾਂਡ ਹੁੰਦੀ ਹੈ ਨਾ ਬਾਈ, ਕਿਸੇ ਨੇ ਕੋਈ ਚਾਹੁੰਦਾ ਗਾ ਵੀ ਸਾਨੂੰ ਇਹੋ ਜਿਹਾ ਬੁਲਟ ਲੱਭ ਕੇ ਦੇ ਦਿਓ, ਤਾਂ ਉਹ ਵੀ ਮਿਲ ਜਾਂਦਾ ਗਾ।
ਹਾਂਜੀ ਹੂੰ ਉਹ ਵੀ ਲੱਭ ਦੋਗੇ।
ਹਾਂ, ਬਸ ਉਹਦੇ ਵਾਸਤੇ ਕੀ ਹੈ ਵੀ ਬੰਦਾ ਆ ਕੇ ਪਹਿਲਾਂ ਮਿਲ ਜੇ ਆਪਾਂ ਨੂੰ, ਥੋੜਾ ਮੋਟਾ ਐਡਵਾਂਸ ਦੇ ਜੇ, ਭਾਵਾਂ ਦੀ ਥੋੜ੍ਹੀ ਦੇ ਜੇ ਜਮੀ, ਬਸ ਇੱਕ ਤਰ੍ਹਾਂ ਦੀ ਸਾਈ ਵਾਲਾ ਕੰਮ ਹੀ ਹੋ ਜਾਂਦਾ ਗਾ, ਫਿਰ ਇਹਦਾ ਪੱਕਾ ਹੋ ਪੱਕਾ ਜਿਹਾ ਕੰਮ ਹੋ ਜਾਂਦਾ।
ਹੂੰ ਠੀਕ ਹੈ ਜੀ। ਹੂੰ ਹੂੰ ਠੀਕ ਠੀਕ ਆ, ਪੱਕਾ ਜਿਹਾ ਕੰਮ ਹੋ ਜਾਂਦਾ।
ਕਈ ਬੰਦੇ ਕੀ ਆ ਬਾਈ, ਕਹਿ ਕੇ ਨਾ ਬਾਅਦ ਚੋਂ ਅਗਲਾ ਕਹਿੰਦਾ ਮੇਥੋਂ ਪ੍ਰਬੰਧ ਨਹੀਂ ਹੋਇਆ ਪੈਸਿਆਂ ਦਾ, ਫਿਰ ਉਹ ਗੱਲ ਜੀ ਹੋ ਜਾਂਦੀ ਹੈ ਤਾਂ ਕਰਕੇ।
ਹੂੰ ਹੂੰ ਹੂੰ
ਉਹ ਹੁਣ ਆਪਾਂ ਇੱਕ ਕਲਾਸਿਕ ਦਾ ਕੰਮ ਕਰਾਈ ਜਾਂਦੇ ਹੈਗੇ।
ਹੂੰ ਠੀਕ ਆ,
ਕਲਾਸਿਕ ਆਪਾਂ ਦੋ ਹਜ਼ਾਰ ਸਤਾਰਾਂ ਮਾਡਲ ਬਾਈ, ਬਲੈਕ ਕਲਰ ਦੇ ਵਿੱਚ, ਅਲਾਏ ਉਹਦੇ ਪਾਏ ਹੋਏ ਨੇਗੇ ਆਪਣੇ ਹਾਰਲੇ ਵਾਲੇ, ਜਮਾ A to Z ਦਾਣੇ ਤੇ ਮੋਟਰਸਾਈਕਲ, ਸਿਰਫ ਇੱਕ ਲੱਖ ਪੱਚੀ ਹਜ਼ਾਰ ਦਾ ਦੇਤਾ ਬਾਈ ਆਪਾਂ, ਦੇਤਾ ਬਾਈ।
ਠੀਕ ਆ। ਹੂੰ ਹੂੰ ਉਹ ਕਿੰਨੇ ਦਾ ਦੇ ਦੋਗੇ ਬਾਈ? ਲੈ ਵੀ ਮਿੱਤਰੋ ਵਿੱਚ ਦੇਤਾ ਅਸਾ ਦੇਤਾ, ਠੀਕ ਆ।
ਬੰਦੇ ਨੇ ਐਡਵਾਂਸ ਦੇਤੇ ਸੀਗੇ ਪੈਸੇ, ਐਡਵਾਂਸ ਪੈਸੇ ਦੇਤੇ, ਕਹਿੰਦਾ ਬਾਈ ਮੇਰਾ ਹੋ ਗਿਆ, ਤਿਆਰ ਕਰ ਦੇ।
ਹੂੰ ਲੈ ਵੀ ਮਿੱਤਰੋ, ਯਾਨੀ ਕਿ ਇੱਥੇ ਆਇਆ ਬੁਲਟ ਤੇ ਵਿਕ ਗਿਆ, ਆਇਆ ਤੇ ਵਿਕ ਗਿਆ, ਠੀਕ ਹੈ ਜੀ।
ਬਸ ਇਹ ਕੰਮ ਆ, ਤਾਂ ਕਰਕੇ ਆਪਾਂ ਬਾਈ ਪਹਿਲਾਂ ਕੋਈ ਵੀਡੀਓ ਨਹੀਂ ਪਵਾਈ, ਤੇ ਬਸ ਵੀਡੀਓ ਤੁਹਾਡੇ ਤੋਂ ਪਵਾਈ ਆਪਾਂ, ਤੇ ਮੈਂ ਕਿਹਾ ਚੱਲ ਵੀ ਬਾਈ ਹੁਣਾਂ ਨੂੰ ਸੱਦਾਂਗੇ ਆਪਾਂ, ਠੀਕ ਹੈ ਨਾ।
ਹਾਂਜੀ ਹਾਂਜੀ, ਠੀਕ ਆ,
ਤੇ ਇਸੇ ਦੀ ਤਾਂ ਪਵਾਈ ਆ, ਵੈਸੇ ਤਾਂ ਇਹ ਸ਼ੌਂਕ ਨੂੰ ਰੱਖ ਲਿਆ ਸੀ ਮੈਂ, ਤੇ ਪਰ ਹੁਣ ਮੈਨੂੰ ਹੋਰ ਮਿਲ ਗਿਆ, ਮੈਂ ਉਹ ਘਰੇ ਰੱਖਣ ਨੂੰ ਸਪੈਸ਼ਲ ਮਿਲ ਗਿਆ ਮੈਨੂੰ, ਤੇ ਤਾਂ ਕਰਕੇ ਆਪਾਂ ਇਹਨੂੰ ਸੇਲ ਕਰ ਦਿੰਦੇ ਆ।
ਠੀਕ ਠੀਕ ਆ, ਠੀਕ ਆ। ਚਲੋ ਠੀਕ ਆ ਤੁਹਾਨੂੰ ਬਾਈ, ਧੰਨਵਾਦ ਜੀ।
ਓਕੇ ਭਰਾ, ਧੰਨਵਾਦ।
ਲਓ ਜੀ ਮਿੱਤਰੋ, ਆ ਜਾਓ, ਇੱਕੋ ਆਗਾ ਤੇ ਚੱਕ ਲਓ ਜੇ ਕਿਸੇ ਨੇ ਲੈਣਾ ਹੋਊ। ਧੰਨਵਾਦ।